ਸਾਡੀ ਕੰਮ ਵਾਲੀ ਆ ਜੀ, ਉਹਦੇ ਨਾਲ ਗੋਡੇ ਬਹੁਤ ਦੁਖਦੇ ਸੀਗੇ। ਉਹ ਖੜੀ ਹੁੰਦੀ ਸੀ ਕਿਚਨ 'ਚ ਕੰਮ ਕਰਨਾ ਉਹਨੇ ਤੇ ਉਹਦੇ ਗੋਡੇ ਬਹੁਤ ਦੁਖਦੇ ਹੁੰਦੇ ਸੀ। ਦਵਾਈ ਵਿਚਾਰੀ 15 ਦਿਨਾਂ ਬਾਅਦ ਚਲੇ ਜਾਂਦੀ ਸੀ ਦਵਾਈ ਲੈਣ ਵਾਸਤੇ। ਤੇ ਉਹਨੇ ਕਿਤੇ ਦੇਖਿਆ, ਕਹਿੰਦੀ ਤੁਹਾਡੇ ਵੈਦ ਜੀ ਵਾਲਾ ਨਾ ਮੈਂ ਨੁਸਖਾ ਅਪਣਾਇਆ ਤੇ ਕਹਿੰਦੀ ਮੇਰੇ ਤਾਂ ਗੋਡੇ ਬਿਲਕੁਲ ਠੀਕ ਹੋ ਗਏ। ਹੁਣ ਉਹ ਬਿਲਕੁਲ ਠੀਕ ਤੁਰਦੀ ਆ, ਉਹ ਲੰਗ ਮਾਰ ਕੇ ਤੁਰਦੀ ਸੀਗੀ।
ਉਹ ਸੀਗਾ ਕਾਲੇ ਤਿਲ ਤੇ ਖਸਖਸ ਦਾ ਨੁਸਖਾ ਸੀਗਾ ਜੀ।
ਅੱਛਾ ਜੀ।
ਕਾਲੇ ਤਿਲ ਔਰ ਖਸਖਸ, ਇਹਨੂੰ ਤਵੇ ਤੇ ਸੇਕ ਕੇ ਬਰਾਬਰ ਮਾਤਰਾ 'ਚ ਇਹਦਾ ਇੱਕ ਚਮਚਾ ਡੇਲੀ ਲਿਆ ਜਾਵੇ।
ਹਾਂਜੀ।
ਜੇ ਡਾਕਟਰ ਨੇ ਕਿਹਾ ਨਾ ਅੱਜ ਹੀ ਆਪਰੇਸ਼ਨ ਕਰਾਓ, ਮੈਂ ਕਹਿੰਦਾ ਜੇ ਉਹਨੇ 5-6 ਮਹੀਨੇ ਖਾ ਲਿਆ ਨਾ ਜੀ ਇਹਨੂੰ, ਤਾਂ ਉਹਨੂੰ ਆਂਢੀ ਗੁਆਂਢੀ ਵੀ ਕਹਿਣ ਲੱਗ ਜਾਂਦੇ ਤੂੰ ਠੀਕ ਆ, ਆਪਰੇਸ਼ਨ ਦੀ ਲੋੜ ਨਹੀਂ। ਇਹ ਇੰਨੀ ਵਧੀਆ ਚੀਜ਼ ਆ।
ਤੁਸੀਂ ਕਾਲਾ ਗੂੰਦ ਦੱਸਿਆ ਸੀ ਨਾ?
ਹਾਂ, ਕਾਲਾ ਗੂੰਦ ਕੈਪਸੂਲ ਸੀਗਾ, ਤੇਲ ਸੀ। ਉਹ ਤੇ ਖੈਰ ਪ੍ਰੋਡਕਟ ਨੇ, ਉਹ ਲੋਕੀ ਸਾਡੀ ਸਾਈਟ ਤੇ ਜਾ ਕੇ ਖਰੀਦਦੇ ਆ, ਜਿਨ੍ਹਾਂ ਦੀ ਬਹੁਤ ਜ਼ਿਆਦਾ ਬਦਤਰ, ਜਿਨ੍ਹਾਂ ਨੂੰ ਐਂ ਹੁੰਦਾ ਵੀ ਹੁਣ ਆਪਰੇਸ਼ਨ ਹੀ ਹੋਊਗਾ।
ਹਾਂਜੀ ਹਾਂਜੀ ਜ਼ਿਆਦਾ। ਸਾਡੀ ਕੰਮ ਵਾਲੀ ਆ ਜੀ, ਉਹਦੇ ਨਾਲ ਗੋਡੇ ਬਹੁਤ ਦੁਖਦੇ ਸੀਗੇ। ਉਹ ਖੜੀ ਹੁੰਦੀ ਸੀ ਕਿਚਨ 'ਚ ਕੰਮ ਕਰਨਾ ਉਹਨੇ ਤੇ ਉਹਦੇ ਗੋਡੇ ਬਹੁਤ ਦੁਖਦੇ ਹੁੰਦੇ ਸੀ। ਦਵਾਈ ਵਿਚਾਰੀ 15 ਦਿਨਾਂ ਬਾਅਦ ਚਲੇ ਜਾਂਦੀ ਸੀ ਦਵਾਈ ਲੈਣ ਵਾਸਤੇ। ਤੇ ਉਹਨੇ ਕਿਤੇ ਦੇਖਿਆ, ਕਹਿੰਦੀ ਤੁਹਾਡੇ ਵੈਦ ਜੀ ਵਾਲਾ ਨਾ ਮੈਂ ਨੁਸਖਾ ਅਪਣਾਇਆ ਤੇ ਕਹਿੰਦੀ ਮੇਰੇ ਤਾਂ ਗੋਡੇ ਬਿਲਕੁਲ ਠੀਕ ਹੋ ਗਏ। ਹੁਣ ਉਹ ਬਿਲਕੁਲ ਠੀਕ ਤੁਰਦੀ ਆ, ਉਹ ਲੰਗ ਮਾਰ ਕੇ ਤੁਰਦੀ ਸੀਗੀ।
ਉਹ ਸੀਗਾ ਕਾਲੇ ਤਿਲ ਤੇ ਖਸਖਸ ਦਾ ਨੁਸਖਾ ਸੀਗਾ ਜੀ।
ਅੱਛਾ ਜੀ।
ਕਾਲੇ ਤਿਲ ਔਰ ਖਸਖਸ, ਇਹਨੂੰ ਤਵੇ ਤੇ ਸੇਕ ਕੇ ਬਰਾਬਰ ਮਾਤਰਾ 'ਚ ਇਹਦਾ ਇੱਕ ਚਮਚਾ ਡੇਲੀ ਲਿਆ ਜਾਵੇ।
ਹਾਂਜੀ।
ਜੇ ਡਾਕਟਰ ਨੇ ਕਿਹਾ ਨਾ ਅੱਜ ਹੀ ਆਪਰੇਸ਼ਨ ਕਰਾਓ, ਮੈਂ ਕਹਿੰਦਾ ਜੇ ਉਹਨੇ 5-6 ਮਹੀਨੇ ਖਾ ਲਿਆ ਨਾ ਜੀ ਇਹਨੂੰ, ਤਾਂ ਉਹਨੂੰ ਆਂਢੀ ਗੁਆਂਢੀ ਵੀ ਕਹਿਣ ਲੱਗ ਜਾਂਦੇ ਤੂੰ ਠੀਕ ਆ, ਆਪਰੇਸ਼ਨ ਦੀ ਲੋੜ ਨਹੀਂ। ਇਹ ਇੰਨੀ ਵਧੀਆ ਚੀਜ਼ ਆ।
ਤੁਸੀਂ ਕਾਲਾ ਗੂੰਦ ਦੱਸਿਆ ਸੀ ਨਾ?
ਹਾਂ, ਕਾਲਾ ਗੂੰਦ ਕੈਪਸੂਲ ਸੀਗਾ, ਤੇਲ ਸੀ। ਉਹ ਤੇ ਖੈਰ ਪ੍ਰੋਡਕਟ ਨੇ, ਉਹ ਲੋਕੀ ਸਾਡੀ ਸਾਈਟ ਤੇ ਜਾ ਕੇ ਖਰੀਦਦੇ ਆ, ਜਿਨ੍ਹਾਂ ਦੀ ਬਹੁਤ ਜ਼ਿਆਦਾ ਬਦਤਰ, ਜਿਨ੍ਹਾਂ ਨੂੰ ਐਂ ਹੁੰਦਾ ਵੀ ਹੁਣ ਆਪਰੇਸ਼ਨ ਹੀ ਹੋਊਗਾ।
ਹਾਂਜੀ ਹਾਂਜੀ ਜ਼ਿਆਦਾ। ਸਾਡੀ ਕੰਮ ਵਾਲੀ ਆ ਜੀ, ਉਹਦੇ ਨਾਲ ਗੋਡੇ ਬਹੁਤ ਦੁਖਦੇ ਸੀਗੇ। ਉਹ ਖੜੀ ਹੁੰਦੀ ਸੀ ਕਿਚਨ 'ਚ ਕੰਮ ਕਰਨਾ ਉਹਨੇ ਤੇ ਉਹਦੇ ਗੋਡੇ ਬਹੁਤ ਦੁਖਦੇ ਹੁੰਦੇ ਸੀ। ਦਵਾਈ ਵਿਚਾਰੀ 15 ਦਿਨਾਂ ਬਾਅਦ ਚਲੇ ਜਾਂਦੀ ਸੀ ਦਵਾਈ ਲੈਣ ਵਾਸਤੇ। ਤੇ ਉਹਨੇ ਕਿਤੇ ਦੇਖਿਆ, ਕਹਿੰਦੀ ਤੁਹਾਡੇ ਵੈਦ ਜੀ ਵਾਲਾ ਨਾ ਮੈਂ ਨੁਸਖਾ ਅਪਣਾਇਆ ਤੇ ਕਹਿੰਦੀ ਮੇਰੇ ਤਾਂ ਗੋਡੇ ਬਿਲਕੁਲ ਠੀਕ ਹੋ ਗਏ। ਹੁਣ ਉਹ ਬਿਲਕੁਲ ਠੀਕ ਤੁਰਦੀ ਆ, ਉਹ ਲੰਗ ਮਾਰ ਕੇ ਤੁਰਦੀ ਸੀਗੀ।
ਉਹ ਸੀਗਾ ਕਾਲੇ ਤਿਲ ਤੇ ਖਸਖਸ ਦਾ ਨੁਸਖਾ ਸੀਗਾ ਜੀ।
ਅੱਛਾ ਜੀ।
ਕਾਲੇ ਤਿਲ ਔਰ ਖਸਖਸ, ਇਹਨੂੰ ਤਵੇ ਤੇ ਸੇਕ ਕੇ ਬਰਾਬਰ ਮਾਤਰਾ 'ਚ ਇਹਦਾ ਇੱਕ ਚਮਚਾ ਡੇਲੀ ਲਿਆ ਜਾਵੇ।
ਹਾਂਜੀ।
ਜੇ ਡਾਕਟਰ ਨੇ ਕਿਹਾ ਨਾ ਅੱਜ ਹੀ ਆਪਰੇਸ਼ਨ ਕਰਾਓ, ਮੈਂ ਕਹਿੰਦਾ ਜੇ ਉਹਨੇ 5-6 ਮਹੀਨੇ ਖਾ ਲਿਆ ਨਾ ਜੀ ਇਹਨੂੰ, ਤਾਂ ਉਹਨੂੰ ਆਂਢੀ ਗੁਆਂਢੀ ਵੀ ਕਹਿਣ ਲੱਗ ਜਾਂਦੇ ਤੂੰ ਠੀਕ ਆ, ਆਪਰੇਸ਼ਨ ਦੀ ਲੋੜ ਨਹੀਂ। ਇਹ ਇੰਨੀ ਵਧੀਆ ਚੀਜ਼ ਆ।
ਤੁਸੀਂ ਕਾਲਾ ਗੂੰਦ ਦੱਸਿਆ ਸੀ ਨਾ?
ਹਾਂ, ਕਾਲਾ ਗੂੰਦ ਕੈਪਸੂਲ ਸੀਗਾ, ਤੇਲ ਸੀ। ਉਹ ਤੇ ਖੈਰ ਪ੍ਰੋਡਕਟ ਨੇ, ਉਹ ਲੋਕੀ ਸਾਡੀ ਸਾਈਟ ਤੇ ਜਾ ਕੇ ਖਰੀਦਦੇ ਆ, ਜਿਨ੍ਹਾਂ ਦੀ ਬਹੁਤ ਜ਼ਿਆਦਾ ਬਦਤਰ, ਜਿਨ੍ਹਾਂ ਨੂੰ ਐਂ ਹੁੰਦਾ ਵੀ ਹੁਣ ਆਪਰੇਸ਼ਨ ਹੀ ਹੋਊਗਾ।
ਹਾਂਜੀ ਹਾਂਜੀ ਜ਼ਿਆਦਾ। ਸਾਡੀ ਕੰਮ ਵਾਲੀ ਆ ਜੀ, ਉਹਦੇ ਨਾਲ ਗੋਡੇ ਬਹੁਤ ਦੁਖਦੇ ਸੀਗੇ। ਉਹ ਖੜੀ ਹੁੰਦੀ ਸੀ ਕਿਚਨ 'ਚ ਕੰਮ ਕਰਨਾ ਉਹਨੇ ਤੇ ਉਹਦੇ ਗੋਡੇ ਬਹੁਤ ਦੁਖਦੇ ਹੁੰਦੇ ਸੀ। ਦਵਾਈ ਵਿਚਾਰੀ 15 ਦਿਨਾਂ ਬਾਅਦ ਚਲੇ ਜਾਂਦੀ ਸੀ ਦਵਾਈ ਲੈਣ ਵਾਸਤੇ। ਤੇ ਉਹਨੇ ਕਿਤੇ ਦੇਖਿਆ, ਕਹਿੰਦੀ ਤੁਹਾਡੇ ਵੈਦ ਜੀ ਵਾਲਾ ਨਾ ਮੈਂ ਨੁਸਖਾ ਅਪਣਾਇਆ ਤੇ ਕਹਿੰਦੀ ਮੇਰੇ ਤਾਂ ਗੋਡੇ ਬਿਲਕੁਲ ਠੀਕ ਹੋ ਗਏ। ਹੁਣ ਉਹ ਬਿਲਕੁਲ ਠੀਕ ਤੁਰਦੀ ਆ, ਉਹ ਲੰਗ ਮਾਰ ਕੇ ਤੁਰਦੀ ਸੀਗੀ।
ਉਹ ਸੀਗਾ ਕਾਲੇ ਤਿਲ ਤੇ ਖਸਖਸ ਦਾ ਨੁਸਖਾ ਸੀਗਾ ਜੀ।
ਅੱਛਾ ਜੀ।
ਕਾਲੇ ਤਿਲ ਔਰ ਖਸਖਸ, ਇਹਨੂੰ ਤਵੇ ਤੇ ਸੇਕ ਕੇ ਬਰਾਬਰ ਮਾਤਰਾ 'ਚ ਇਹਦਾ ਇੱਕ ਚਮਚਾ ਡੇਲੀ ਲਿਆ ਜਾਵੇ। ਜੇ ਡਾਕਟਰ ਨੇ ਕਿਹਾ ਨਾ ਅੱਜ ਹੀ ਆਪਰੇਸ਼ਨ ਕਰਾਓ, ਮੈਂ ਕਹਿੰਦਾ ਜੇ ਉਹਨੇ 5-6 ਮਹੀਨੇ ਖਾ ਲਿਆ ਨਾ ਜੀ ਇਹਨੂੰ, ਤਾਂ ਉਹਨੂੰ ਆਂਢੀ ਗੁਆਂਢੀ ਵੀ ਕਹਿਣ ਲੱਗ ਜਾਂਦੇ ਤੂੰ ਠੀਕ ਆ, ਆਪਰੇਸ਼ਨ ਦੀ ਲੋੜ ਨਹੀਂ। ਇਹ ਇੰਨੀ ਵਧੀਆ ਚੀਜ਼ ਆ।
ਤੁਸੀਂ ਕਾਲਾ ਗੂੰਦ ਦੱਸਿਆ ਸੀ ਨਾ?
ਹਾਂ, ਕਾਲਾ ਗੂੰਦ ਕੈਪਸੂਲ ਸੀਗਾ, ਤੇਲ ਸੀ ਉਹ ਤੇ ਖੈਰ ਪ੍ਰੋਡਕਟ ਨੇ, ਉਹ ਲੋਕੀ ਸਾਡੀ ਸਾਈਟ ਤੇ ਜਾ ਕੇ ਖਰੀਦਦੇ ਆ, ਜਿਨ੍ਹਾਂ ਦੀ ਬਹੁਤ ਜ਼ਿਆਦਾ ਬਦਤਰ, ਜਿਨ੍ਹਾਂ ਨੂੰ ਐਂ ਹੁੰਦਾ ਵੀ ਹੁਣ ਆਪਰੇਸ਼ਨ ਹੀ ਹੋਊਗਾ।